ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਵਿੱਚ ਪਿੱਛੇ ਸਾਰੇ ਖੜ੍ਹੇ ਹਾਂ ਅਤੇ ਅੱਜ ਚੌਥਾ ਦਿਨ ਆ। ਲਗਾਤਾਰ ਜਿਹੜੇ ਸਾਡੇ ਬਿਲਡਰ ਭਰਾ ਨੇ, ਜਿਹੜੇ ਸਜਾਵਟ ਵਾਲੇ ਬੱਚੇ ਨੇ, ਲਗਾਤਾਰ ਸੇਵਾ ਚੱਲਦੀ ਆ। ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ, ਪੂਰੇ ਦਾ ਪੂਰਾ ਕੰਮ ਬੰਦ ਕਰਕੇ ਇੱਥੇ ਉੱਦਣ ਦੇ ਲੱਗੇ ਹੋ ਆ। ਅਤੇ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਕੱਲ੍ਹ ਨੂੰ ਸਵੇਰੇ ਸਾਢੇ ਨੌ ਵਜੇ ਨਗਰ ਕੀਰਤਨ ਸਾਹਿਬ ਇੱਥੋਂ ਸ਼ੁਰੂ ਹੋਣੇ ਆ ਅਤੇ ਚੜ੍ਹਦੀ ਕਲਾ 'ਚ ਸਾਰਾ ਪ੍ਰੋਗਰਾਮ ਉੱਥੇ ਪ੍ਰੈਰੀ ਪਿੰਡ ਪਾਰਕ ਤੱਕ ਹੋਵੇ। ਅਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣੇ ਸਾਰਿਆਂ ਨੇ ਡਿਸਿਪਲਿਨ ਦੇ ਵਿੱਚ ਰਹਿਣਾ, ਕੋਈ ਕਿਸੇ ਨੇ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ ਜਿਹੜਾ ਕੋਈ ਸਾਡਾ ਕੋਈ ਮਖੌਲ ਉਡਾਇਆ ਜਾਵੇ। ਅਤੇ ਬਾਕੀ ਇਹੀ ਕਿਰਪਾ ਮਹਾਰਾਜ ਦੀ ਅਰਦਾਸ ਕਰਦੇ ਹਾਂ ਸਾਰੇ ਜਾਣੇ ਵੀ ਮਹਾਰਾਜ ਦੀ ਮਹਾਰਾਜ ਕਿਰਪਾ ਕਰਨ, ਸਾਡਾ ਨਗਰ ਕੀਰਤਨ ਸੰਪੂਰਨ ਕੱਲ੍ਹ ਨੂੰ ਸਮਾਪਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਵਿੱਚ ਪਿੱਛੇ ਸਾਰੇ ਖੜ੍ਹੇ ਹਾਂ ਅਤੇ ਅੱਜ ਚੌਥਾ ਦਿਨ ਆ। ਲਗਾਤਾਰ ਜਿਹੜੇ ਸਾਡੇ ਬਿਲਡਰ ਭਰਾ ਨੇ, ਜਿਹੜੇ ਸਜਾਵਟ ਵਾਲੇ ਬੱਚੇ ਨੇ, ਲਗਾਤਾਰ ਸੇਵਾ ਚੱਲਦੀ ਆ। ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ, ਪੂਰੇ ਦਾ ਪੂਰਾ ਕੰਮ ਬੰਦ ਕਰਕੇ ਇੱਥੇ ਉੱਦਣ ਦੇ ਲੱਗੇ ਹੋ ਆ। ਅਤੇ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਕੱਲ੍ਹ ਨੂੰ ਸਵੇਰੇ ਸਾਢੇ ਨੌ ਵਜੇ ਨਗਰ ਕੀਰਤਨ ਸਾਹਿਬ ਇੱਥੋਂ ਸ਼ੁਰੂ ਹੋਣੇ ਆ ਅਤੇ ਚੜ੍ਹਦੀ ਕਲਾ 'ਚ ਸਾਰਾ ਪ੍ਰੋਗਰਾਮ ਉੱਥੇ ਪ੍ਰੈਰੀ ਪਿੰਡ ਪਾਰਕ ਤੱਕ ਹੋਵੇ। ਅਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣੇ ਸਾਰਿਆਂ ਨੇ ਡਿਸਿਪਲਿਨ ਦੇ ਵਿੱਚ ਰਹਿਣਾ, ਕੋਈ ਕਿਸੇ ਨੇ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ ਜਿਹੜਾ ਕੋਈ ਸਾਡਾ ਕੋਈ ਮਖੌਲ ਉਡਾਇਆ ਜਾਵੇ। ਅਤੇ ਬਾਕੀ ਇਹੀ ਕਿਰਪਾ ਮਹਾਰਾਜ ਦੀ ਅਰਦਾਸ ਕਰਦੇ ਹਾਂ ਸਾਰੇ ਜਾਣੇ ਵੀ ਮਹਾਰਾਜ ਦੀ ਮਹਾਰਾਜ ਕਿਰਪਾ ਕਰਨ, ਸਾਡਾ ਨਗਰ ਕੀਰਤਨ ਸੰਪੂਰਨ ਕੱਲ੍ਹ ਨੂੰ ਸਮਾਪਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਵਿੱਚ ਪਿੱਛੇ ਸਾਰੇ ਖੜ੍ਹੇ ਹਾਂ ਅਤੇ ਅੱਜ ਚੌਥਾ ਦਿਨ ਆ। ਲਗਾਤਾਰ ਜਿਹੜੇ ਸਾਡੇ ਬਿਲਡਰ ਭਰਾ ਨੇ, ਜਿਹੜੇ ਸਜਾਵਟ ਵਾਲੇ ਬੱਚੇ ਨੇ, ਲਗਾਤਾਰ ਸੇਵਾ ਚੱਲਦੀ ਆ। ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ, ਪੂਰੇ ਦਾ ਪੂਰਾ ਕੰਮ ਬੰਦ ਕਰਕੇ ਇੱਥੇ ਉੱਦਣ ਦੇ ਲੱਗੇ ਹੋ ਆ। ਅਤੇ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਕੱਲ੍ਹ ਨੂੰ ਸਵੇਰੇ ਸਾਢੇ ਨੌ ਵਜੇ ਨਗਰ ਕੀਰਤਨ ਸਾਹਿਬ ਇੱਥੋਂ ਸ਼ੁਰੂ ਹੋਣੇ ਆ ਅਤੇ ਚੜ੍ਹਦੀ ਕਲਾ 'ਚ ਸਾਰਾ ਪ੍ਰੋਗਰਾਮ ਉੱਥੇ ਪ੍ਰੈਰੀ ਪਿੰਡ ਪਾਰਕ ਤੱਕ ਹੋਵੇ। ਅਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣੇ ਸਾਰਿਆਂ ਨੇ ਡਿਸਿਪਲਿਨ ਦੇ ਵਿੱਚ ਰਹਿਣਾ, ਕੋਈ ਕਿਸੇ ਨੇ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ ਜਿਹੜਾ ਕੋਈ ਸਾਡਾ ਕੋਈ ਮਖੌਲ ਉਡਾਇਆ ਜਾਵੇ। ਅਤੇ ਬਾਕੀ ਇਹੀ ਕਿਰਪਾ ਮਹਾਰਾਜ ਦੀ ਅਰਦਾਸ ਕਰਦੇ ਹਾਂ ਸਾਰੇ ਜਾਣੇ ਵੀ ਮਹਾਰਾਜ ਦੀ ਮਹਾਰਾਜ ਕਿਰਪਾ ਕਰਨ, ਸਾਡਾ ਨਗਰ ਕੀਰਤਨ ਸੰਪੂਰਨ ਕੱਲ੍ਹ ਨੂੰ ਸਮਾਪਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਵਿੱਚ ਪਿੱਛੇ ਸਾਰੇ ਖੜ੍ਹੇ ਹਾਂ ਅਤੇ ਅੱਜ ਚੌਥਾ ਦਿਨ ਆ ਲਗਾਤਾਰ ਜਿਹੜੇ ਸਾਡੇ ਬਿਲਡਰ ਭਰਾ ਨੇ, ਜਿਹੜੇ ਸਜਾਵਟ ਵਾਲੇ ਬੱਚੇ ਨੇ, ਲਗਾਤਾਰ ਸੇਵਾ ਚੱਲਦੀ ਆ। ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ, ਪੂਰੇ ਦਾ ਪੂਰਾ ਕੰਮ ਬੰਦ ਕਰਕੇ ਇੱਥੇ ਉੱਦਣ ਦੇ ਲੱਗੇ ਹੋ ਆ। ਅਤੇ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਕੱਲ੍ਹ ਨੂੰ ਸਵੇਰੇ ਸਾਢੇ ਨੌ ਵਜੇ ਨਗਰ ਕੀਰਤਨ ਸਾਹਿਬ ਇੱਥੋਂ ਸ਼ੁਰੂ ਹੋਣੇ ਆ ਅਤੇ ਚੜ੍ਹਦੀ ਕਲਾ 'ਚ ਸਾਰਾ ਪ੍ਰੋਗਰਾਮ ਉੱਥੇ ਪ੍ਰੈਰੀ ਪਿੰਡ ਪਾਰਕ ਤੱਕ ਹੋਵੇ। ਅਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣੇ ਸਾਰਿਆਂ ਨੇ ਡਿਸਿਪਲਿਨ ਦੇ ਵਿੱਚ ਰਹਿਣਾ, ਕੋਈ ਕਿਸੇ ਨੇ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ ਜਿਹੜਾ ਕੋਈ ਸਾਡਾ ਕੋਈ ਮਖੌਲ ਉਡਾਇਆ ਜਾਵੇ। ਅਤੇ ਬਾਕੀ ਇਹੀ ਕਿਰਪਾ ਮਹਾਰਾਜ ਦੀ ਅਰਦਾਸ ਕਰਦੇ ਹਾਂ ਸਾਰੇ ਜਾਣੇ ਵੀ ਮਹਾਰਾਜ ਦੀ ਮਹਾਰਾਜ ਕਿਰਪਾ ਕਰਨ, ਸਾਡਾ ਨਗਰ ਕੀਰਤਨ ਸੰਪੂਰਨ ਕੱਲ੍ਹ ਨੂੰ ਸਮਾਪਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।